ਇਹ ਕਹਾਣੀ ਪੰਜਾਬ ਦੇ ਉਸ ਕਾਲੇ ਦੌਰ ਦੀ, ਜਿਸ ਕਾਲੇ ਦੌਰ ਵਿੱਚ ਅਨੇਕਾਂ ਹੀ ਮਾਵਾਂ ਦੇ ਪੁੱਤ ਮਾਰ ਦਿੱਤੇ ਗਏ ਅਤੇ ਭੈਣਾਂ ਤੋਂ ਉਹਨਾਂ ਦੇ ਵੀਰ ਖੋਹ ਲਏ ਗਏ। ਇਹ ਕਹਾਣੀ ਇੱਕ ਪੁਲਿਸ ਅਫਸਰ ਦੀ ਜ਼ਬਾਨੀ ਕਿ ਕਿਸ ਤਰ੍ਹਾਂ ਚੰਦ ਕੁ ਫੀਤਿਆਂ ਦੇ ਲਈ ਜੋ ਸਿੱਖ ਨੌਜਵਾਨ ਸੀ, ਜੋ ਬੇਕਸੂਰ ਸੀ, ਉਹਨਾਂ ਨੂੰ ਘਰੋਂ ਚੱਕ ਚੱਕ ਕੇ ਮਾਰਿਆ ਗਿਆ। ਤੇ ਕੁਝ ਨੌਜਵਾਨ ਪੁਲਿਸ ਵਾਲੇ ਇੱਦਾਂ ਦੇ ਵੀ ਸੀ ਜਿਨ੍ਹਾਂ ਨੇ ਇਸ ਦੌਰਾਨ ਆਪਣੀਆਂ ਨੌਕਰੀਆਂ ਤੱਕ ਛੱਡ ਦਿੱਤੀਆਂ, ਕਿਉਂਕਿ ਉਹ ਬੇਕਸੂਰਾਂ 'ਤੇ ਹੁੰਦਾ ਜ਼ੁਲਮ ਨਹੀਂ ਸੀ ਦੇਖ ਸਕਦੇ। ਇੱਕ ਪੁਲਿਸ ਅਫਸਰ ਦੀ ਜ਼ਬਾਨੀ ਕਿ ਲਾਡੀ ਨੇ ਕੀ ਕਿਹਾ ਸੀ। ਪੰਜਾਬ ਵਿੱਚ ਖਾੜਕੂਵਾਦ ਸਮੇਂ ਇੱਕ ਬੇਕਸੂਰ ਸਿੱਖ ਨੌਜਵਾਨ ਦੇ ਝੂਠੇ ਪੁਲਿਸ ਮੁਕਾਬਲੇ ਦੀ ਕਹਾਣੀ ਇੱਕ ਸਾਬਕਾ ਪੁਲਿਸ ਮੁਲਾਜ਼ਮ ਨੇ ਇਸ ਤਰ੍ਹਾਂ ਦੱਸੀ। ਅਸੀਂ ਤੜਕੇ ਮੂੰਹ ਹਨੇਰੇ ਪਿੰਡੋਂ ਬਾਹਰ-ਬਾਹਰ ਉਸ ਵਿਆਹ ਵਾਲੇ ਘਰ ਜਾ ਛਾਪਾ ਮਾਰਿਆ। ਨਿੱਘੀਆਂ ਰਜਾਈਆਂ ਵਿੱਚ ਕਿੰਨੇ ਹੀ ਸਾਰੇ ਲੋਕ ਗੂੜ੍ਹੀ ਨੀਂਦਰ ਸੁੱਤੇ ਪਏ ਸਨ। ਥਾਣੇਦਾਰ ਨੇ ਦੂਰ ਖੜ੍ਹੀ ਜਿਪਸੀ ਵਿੱਚੋਂ ਦੋ ਸਿਪਾਹੀ ਅਤੇ ਇੱਕ ਹੌਲਦਾਰ ਨੂੰ ਅੰਦਰ ਘੱਲਿਆ। ਥਾਣੇਦਾਰ ਨੇ ਆਪ ਅੰਦਰ ਵੜਦਿਆਂ ਹੀ AK-47 load ਕਰ ਲਈ ਤੇ ਐਨ ਵਿਚਕਾਰ ਜਾ ਕੇ ਆਖਣ ਲੱਗਾ, "ਓਏ, ਮੁਗਲ ਚੱਕ ਵਾਲਾ ਲਾਡੀ ਕੌਣ ਹੈ ਤੁਹਾਡੇ ਵਿੱਚੋਂ?" ਇੱਕ 14-15 ਸਾਲ ਦਾ ਅਣਦਾੜ੍ਹੀਆ ਜਿਹਾ ਮੁੰਡਾ ਅੱਖਾਂ ਮਲਦਾ ਹੋਇਆ ਉੱਠ ਖਲੋਤਾ, "ਜੀ, ਮੈਂ ਹਾਂ ਲਾਡੀ।" ਹੌਲਦਾਰ ਨੇ ਉਸੇ ਵਕਤ ਉਸ ਨੂੰ ਅਲਾਸਟ ਦੀ ਨੋਕ 'ਤੇ ਲੈ ਲਿਆ ਤੇ ਜਿਪਸੀ ਵੱਲ ਤੋਰ ਲਿਆ। ਫਿਰ ਪਿਛਲੀ ਸੀਟ 'ਤੇ ਮੇਰੇ ਕੋਲ ਬਿਠਾ ਕੇ ਛੇਤੀ ਨਾਲ ਉਹਦੀਆਂ ਅੱਖਾਂ 'ਤੇ ਕਾਲੀ ਪੱਟੀ ਬੰਨ੍ਹ ਦਿੱਤੀ। ਸਾਰੇ ਰਾਹ ਜਿਪਸੀ ਵਿੱਚ ਚੁੱਪ ਛਾਈ ਰਹੀ। ਫਿਰ ਅੱਧੇ ਘੰਟੇ ਮਗਰੋਂ ਡਰਾਈਵਰ ਨੇ ਤਰਨਤਾਰਨ ਸ਼ਹਿਰ ਤੋਂ ਬਾਹਰ ਇੱਕ ਢਾਬੇ 'ਤੇ ਬ੍ਰੇਕ ਮਾਰ ਲਈ। ਸਾਰੇ ਚਾਹ ਪਾਣੀ ਪੀਣ ਲਈ ਥੱਲੇ ਉਤਰ ਗਏ, ਮੈਨੂੰ ਉਸਦੇ ਕੋਲ ਛੱਡ ਗਏ। ਮੈਂ ਉਸ ਨੂੰ ਗੌਰ ਨਾਲ ਤੱਕਿਆ। ਉਹ 10ਵੀਂ 'ਚ ਪੜ੍ਹਦੇ ਮੈਨੂੰ ਮੇਰੇ ਪੁੱਤ ਵਰਗਾ ਲੱਗਿਆ। ਮੌਕਾ ਪਾ ਕੇ ਮੈਂ ਉਸ ਨੂੰ ਹੌਲੀ ਜਿਹੇ ਪੁੱਛ ਲਿਆ, "ਜਦੋਂ ਆਵਾਜ਼ ਮਾਰੀ ਸੀ, ਤੂੰ ਕਾਹਤੋਂ ਬੋਲ ਪਿਆ ਕਿ ਮੈਂ ਲਾਡੀ ਹਾਂ? ਘੇਸ ਮਾਰ, ਵੜੇ ਰਹਿਣਾ ਸੀ ਰਜਾਈ ਅੰਦਰ, ਤੈਨੂੰ ਕਿਹੜਾ ਕੋਈ ਪਛਾਣਦਾ ਸੀ?" ਤਾਂ ਲਾਡੀ ਬੋਲਿਆ, "ਸਾਹਬ ਜੀ, ਮੈਂ ਕਿਹੜਾ ਕੋਈ ਗਲਤ ਕੰਮ ਕੀਤਾ? ਮੈਨੂੰ ਕਾਹਦਾ ਡਰ? ਸਿਰਫ਼ ਰਾਹ ਹੀ ਤਾਂ ਦੱਸਿਆ ਸੀ ਉਹਨਾਂ ਨੂੰ। ਰਾਹ ਦੱਸਣਾ ਕਿਹੜਾ ਕੋਈ ਗੁਨਾਹ ਹੁੰਦਾ ਏ?" ਇਸ ਵਗਦੀ ਹਨੇਰੀ ਵਿੱਚ ਗਲਤ ਠੀਕ ਵੇਖਣ ਦੀ ਕਿਸ ਕੋਲ ਵਿਹਲ ਏ ਮਿੱਤਰਾ, ਮੇਰੇ ਅੰਦਰੋਂ ਆਵਾਜ਼ ਨਿਕਲੀ। ਫਿਰ ਜਦੋਂ 4 ਦਿਨਾਂ ਦੀ ਪੁੱਛਗਿੱਛ, ਪੁੱਛਗਿੱਛ ਤਾਂ ਕਾਹਦੀ, ਉਹ ਨਿਰਾ ਤਸ਼ੱਦਦ ਸੀ। ਮਗਰੋਂ ਇੱਕ ਸਵੇਰ ਤੜਕੇ ਮੂੰਹ ਹਨੇਰੇ ਜਿਪਸੀ ਵਿੱਚ ਪਾ ਕੇ ਤੁਰਨ ਲੱਗੇ। ਉਸ ਤੋਂ ਖਲੋਤਾ ਵੀ ਨਹੀਂ ਸੀ ਜਾ ਰਿਹਾ। ਮੈਂ ਉਸ ਨੂੰ ਆਸਰਾ ਦੇ ਕੇ ਅੰਦਰ ਬਿਠਾਇਆ। ਮੈਨੂੰ ਪੁੱਛਣ ਲੱਗਿਆ, "ਭਾਊ, ਕਿੱਥੇ ਖੜ੍ਹਾ ਕਰਕੇ ਕਰਨਾ ਕੰਮ?" ਲਾਡੀ ਜਾਣ ਗਿਆ ਸੀ ਕਿ ਜਿੰਨਾ ਉਸ 'ਤੇ ਤਸ਼ੱਦਦ ਹੋਇਆ ਹੈ, ਉਸ ਨੂੰ ਹੁਣ ਮਾਰ ਦਿੱਤਾ ਜਾਵੇਗਾ। ਮੈਂ ਉਸ ਦਾ ਕੋਈ ਜਵਾਬ ਨਾ ਦੇ ਸਕਿਆ। ਅੱਧੇ ਘੰਟੇ ਦੀ ਬਾਟ ਮਗਰੋਂ ਹਰੀਕੇ ਲਾਗੇ ਨਹਿਰ ਵਾਲੀ ਜੋ ਲਿੰਕ ਰੋਡ ਸੀ, ਉਸ 'ਤੇ ਗੱਡੀ ਮੋੜ ਲਈ ਗਈ। ਥੋੜ੍ਹੀ ਦੂਰ ਰੁੱਖਾਂ ਦੇ ਝੁੰਡ ਕੋਲ ਜਾ ਕੇ ਬ੍ਰੇਕ ਮਾਰੀ।
ਕਿਸੇ ਨੇ ਕਿਸੇ ਨੂੰ ਕੁਝ ਨਹੀਂ ਆਖਿਆ। ਸਭ ਚੰਗੀ ਤਰ੍ਹਾਂ ਜਾਣਦੇ ਸੀ ਕਿ ਹੁਣ ਕੀ ਹੋਣਾ ਹੈ। ਫਿਰ ਉਹੀ ਹੌਲਦਾਰ ਫਿਰ ਇੱਕ ਵਾਰ ਥੱਲੇ ਉਤਰਿਆ, SLR load ਕਰਕੇ ਆਸੇ-ਪਾਸੇ ਵੇਖਿਆ, ਫਿਰ ਆਖਣ ਲੱਗਿਆ, ਲੈ ਆਓ ਜੀ ਇਸ ਨੂੰ ਗੱਡੀ ਤੋਂ ਬਾਹਰ। ਜਦੋਂ ਲਾਡੀ ਨੂੰ ਗੱਡੀ ਤੋਂ ਹੇਠਾਂ ਲਾਹੁਣ ਲੱਗੇ ਤਾਂ ਉਸਨੇ ਮੈਨੂੰ ਕਿਹਾ, ਭਾਊ, ਜਾਂਦੇ ਜਾਂਦੇ ਇੱਕ ਕੰਮ ਤੇ ਕਰੀਂ ਮੇਰਾ, ਮੇਰੀ ਮਾਂ ਤੇ ਪਿਓ ਨੂੰ ਜ਼ਰੂਰ ਸੁਨੇਹਾ ਦੇ ਦੇਵੀਂ। ਆਖੀਂ ਲਾਡੀ ਬੜਾ ਚੇਤੇ ਕਰਦਾ ਸੀ ਤੁਹਾਨੂੰ ਜਾਣ ਲੱਗਿਆਂ। ਫਿਰ ਸਾਰਿਆਂ ਵੱਲ ਹੱਥ ਜੋੜਦਾ ਆਖਣ ਲੱਗਾ, ਚੰਗਾ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਫਤਿਹ ਦਾ ਜਵਾਬ ਫਤਿਹ ਵਿੱਚ ਦਿੱਤਾ। ਗਾਤਰਾ ਪਾਇਆ ਹੋਣ ਕਰਕੇ ਪੁਲਿਸ ਵਾਲੇ ਸਾਰੇ ਮੈਨੂੰ ਨਿਹੰਗ ਆਖ ਕੇ ਬੁਲਾਉਂਦੇ ਸਨ। ਥਾਣੇਦਾਰ ਮੇਰੇ ਗਲ ਪੈ ਗਿਆ, ਨਿਹੰਗਾ, ਤੈਨੂੰ ਕੀ ਲੋੜ ਸੀ ਫਤਿਹ ਬੁਲਾਉਣ ਦੀ? ਮੈਂ ਨਿਸੰਗ ਆਖ ਦਿੱਤਾ, ਗੁਰੂ ਦੀ ਬਖਸ਼ੀ ਹੋਈ ਫਤਿਹ ਹੈ, ਜਵਾਬ ਦੇਣਾ ਤਾਂ ਹਰ ਇੱਕ ਸਿੱਖ ਦਾ ਫਰਜ਼ ਹੈ। ਇਸ ਤੋਂ ਪਹਿਲਾਂ ਉਹ ਅੱਗੋਂ ਕੁਝ ਹੋਰ ਆਖ ਦਿੰਦਾ, ਠਾਹ ਠਾਹ ਦੀਆਂ ਕਿੰਨੀਆਂ ਆਵਾਜ਼ਾਂ ਨਾਲ ਰੁੱਖਾਂ 'ਤੇ ਬੈਠੇ ਕਿੰਨੇ ਸਾਰੇ ਪੰਛੀ ਰੌਲਾ ਪਾਉਂਦੇ ਜਿੱਧਰ ਨੂੰ ਰਾਹ ਲੱਭਾ ਉੱਡ ਗਏ। ਘੰਟੇ ਕੁ ਮਗਰੋਂ ਵਾਪਸ ਆ ਗਏ। 9 ਕੁ ਵਜੇ ਕਿੰਨਿਆਂ ਦਿਨਾਂ ਤੋਂ ਥਾਣੇ ਤੋਂ ਬਾਹਰ ਬੈਠੇ ਉਸਦੇ ਪਿਓ ਨੂੰ ਕੋਲ ਸੱਦ ਲਾਡੀ ਦੇ ਕੱਪੜੇ ਲੀੜੇ ਫੜਾ ਦਿੱਤੇ। ਉਹ ਬਿਲਕੁਲ ਵੀ ਰੋਇਆ ਨਹੀਂ, ਨਾ ਹੀ ਕਿਸੇ ਨੂੰ ਮੰਦਾ ਚੰਗਾ ਬੋਲਿਆ, ਬਸ ਚੁੱਪਚਾਪ ਉੱਥੋਂ ਚਲਾ ਗਿਆ। ਭਾਵੇਂ ਮਹਿਕਮੇ ਵਿੱਚੋਂ ਮੈਂ ਉਸੇ ਹਫ਼ਤੇ ਅਸਤੀਫਾ ਦੇ ਦਿੱਤਾ ਸੀ, ਪਰੰਤੂ ਅੱਜ ਵੀ 30 ਵਰ੍ਹਿਆਂ ਮਗਰੋਂ ਲਾਡੀ ਸੁਪਨੇ ਵਿੱਚ ਆ ਜਾਂਦਾ ਹੈ ਤੇ ਪੁੱਛਦਾ ਰਹਿੰਦਾ ਹੈ, ਭਾਊ, ਮੇਰੀ ਮਾਂ ਨੂੰ ਸੁਨੇਹਾ ਦੇ ਦਿੱਤਾ ਸੀ ਕਿ ਨਹੀਂ? ਮੈਨੂੰ ਅੱਜ ਵੀ ਲੱਗਦਾ ਹੈ ਜਿਵੇਂ ਲਾਡੀ ਕਹਿੰਦਾ ਹੋਵੇ, ਮੇਰੇ ਪਿੰਡ ਦੀ ਉਹ ਨਹਿਰ ਨੂੰ ਸੁਨੇਹਾ ਦੇ ਦਿਓ, ਨੀ ਮੈਂ ਫੇਰ ਤਾਰੀ ਲਾਊਂ ਸੀਵਿਆਂ 'ਚੋਂ ਸੜ ਕੇ। ਦੋਸਤੋ, ਇਹ ਉਹਨਾਂ ਵੇਲਿਆਂ ਦੀ ਗੱਲ ਹੈ ਜਦੋਂ ਤਰੱਕੀਆਂ ਲੈਣ ਦੀ ਖਾਤਰ ਸਦਾ ਦੀ ਨੀਂਦ ਸੁਆ ਦਿੱਤੇ ਗਏ ਅਨੇਕਾਂ ਮਾਵਾਂ ਦੇ ਪੁੱਤ ਤੇ ਉਹਨਾਂ ਨੂੰ ਸੀਵਿਆਂ ਦੀ ਅੱਗ ਤੱਕ ਨਸੀਬ ਨਹੀਂ ਹੋਈ।